Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਕੇਂਦਰ ਦੇ ਉੱਤੇ ਅਕਸਰ ਹੀ Punjab ਵਿਰੋਧੀ ਹੋਣ ਦੇ ਇਲਜ਼ਾਮ ਲੱਗਦੇ ਰਹੇ ਨੇ ਤੇ ਐਨਜੀਟੀ ਵੱਲੋਂ ਹੁਣੇ-ਹੁਣੇ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਨੂੰ ਮਨਜ਼ੂਰੀ ਦਿੱਤੀ ਗਈ ਹੈ, ਜਿਸ ਕਾਰਨ ਇੱਕ ਵਾਰ ਫਿਰ ਤੋਂ Punjab ਦੇ ਵਿੱਚ ਕੇਂਦਰ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਹੋ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਕੇਂਦਰ ਸਰਕਾਰ ਦੇ ਤੇ ਐਨਜੀਟੀ ਵੱਲੋਂ ਦਿੱਤੀ ਗਈ ਇਸ ਮਨਜ਼ੂਰੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਐਡਵਾਈਜ਼ਰ ਅਰਸ਼ਦੀਪ ਸਿੰਘ ਕਲੇਰ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਅਰਸ਼ਦੀਪ ਕਲੇਰ ਨੇ ਕਿਹਾ ਹੈ ਕਿ ਹਰਿਆਣਾ ਨੂੰ ਜੋ ਚੰਡੀਗੜ੍ਹ ਦੀ ਰਾਜਧਾਨੀ ਦਿੱਤੀ ਗਈ ਸੀ, ਉਹ ਟੈਂਪਰੇਰੀ ਤੌਰ ਤੇ ਦਿੱਤੀ ਗਈ ਸੀ ਤਾਂ ਕਿ ਕਿਤੇ ਹੋਰ ਹਰਿਆਣਾ ਦੇ ਵਿੱਚ ਉਹ ਆਪਣੀ ਰਾਜਧਾਨੀ ਵਿਕਸਿਤ ਕਰ ਸਕੇ। ਉਸ ਸਮੇਂ ਤੱਕ ਚੰਡੀਗੜ੍ਹ ਨੂੰ ਹਰਿਆਣਾ ਦੀ ਰਾਜਧਾਨੀ ਦੇ ਤੌਰ ਤੇ ਦਿੱਤਾ ਗਿਆ ਸੀ। ਉਹਨਾਂ ਕਿਹਾ ਹੈ ਕਿ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਦੀ ਬਿਲਡਿੰਗ ਦੀ ਚੰਡੀਗੜ੍ਹ ਦੇ ਵਿੱਚ ਮਨਜ਼ੂਰੀ ਦੇਣ ਦੇ ਨਾਲ ਹਰਿਆਣਾ ਦਾ ਇਸ ਤੇ ਪੱਕਾ ਦਾਅਵਾ ਹੋ ਜਾਵੇਗਾ। ਉਹਨਾਂ ਕਿਹਾ ਹੈ ਕਿ ਚੰਡੀਗੜ੍ਹ Punjab ਦੀ ਹੀ ਰਾਜਧਾਨੀ ਹੈ ਤੇ Punjab ਦੇ ਹੀ ਹੱਕ ਹੈ ਚੰਡੀਗੜ੍ਹ ਦੇ ਉੱਪਰ, ਤੇ ਇਸ ਦਾ ਵਿਰੋਧ ਉਹਨਾਂ ਵੱਲੋਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਉਹ ਕਿਸੇ ਵੀ ਹਾਲਤ ਦੇ ਵਿੱਚ ਵਿਧਾਨ ਸਭਾ ਦੀ ਬਿਲਡਿੰਗ ਚੰਡੀਗੜ੍ਹ ਦੇ ਵਿੱਚ ਬਣਨ ਨਹੀਂ ਦੇਣਗੇ।
ਕੇਂਦਰ ਸਰਕਾਰ ਦਾ Punjab ਦੇ ਹੱਕਾਂ ਤੇ ਇੱਕ ਹੋਰ ਵੱਡਾ ਡਾਕਾ। ਹਰਿਆਣਾ ਜਿਹੜੀ ਵੱਖਰੀ ਵਿਧਾਨ ਸਭਾ ਬਣਾਉਣ ਨੂੰ ਫਿਰਦਾ ਚੰਡੀਗੜ੍ਹ 'ਚ, ਅੱਜ ਐਨਜੀਟੀ ਨੇ ਉਹਦੀ ਵੀ ਅਪਰੂਵਲ ਦੇ ਦਿੱਤੀ। ਮੈਨੂੰ ਸਮਝ ਨਹੀਂ ਆਉਂਦੀ ਕਿ ਕੇਂਦਰ 'ਚ ਬੈਠੀਆਂ ਹਕੂਮਤਾਂ ਇਹ Punjab ਦੇ ਹੱਕ ਖੋਹਣ ਨੂੰ ਐਡੀਆਂ ਕਾਹਲੀਆਂ ਕਿਉਂ ਰਹਿੰਦੀਆਂ, ਕਿਉਂਕਿ ਐਨਜੀਟੀ ਕੋਲ ਤਾਂ ਚੰਡੀਗੜ੍ਹ ਦੀਆਂ ਬੜੀਆਂ ਅਪਰੂਵਲਾਂ ਪੈਂਡਿੰਗ ਪਈਆਂ ਨੇ। ਉਹਨਾਂ ਚੋਂ ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਾਹਿਬਾਨਾਂ ਦੇ ਨਵੇਂ ਚੈਂਬਰ ਬਣਨੇ ਨੇ, ਜਿਨ੍ਹਾਂ ਦੀ ਬਹੁਤ ਲੋੜ ਹੈ, ਉਹ ਨਹੀਂ ਮਿਲੀਆਂ, ਪਰ ਇਹ ਵਿਧਾਨ ਸਭਾ ਦੀ ਅਪਰੂਵਲ ਇਹ ਬੜੀ ਛੇਤੀ ਆ। ਮੈਂ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਚੰਡੀਗੜ੍ਹ Punjab ਦਾ, ਇਹ Punjab ਦੇ ਬਾਈ ਪਿੰਡਾਂ ਨੂੰ ਉਜਾੜ ਕੇ ਬਣਿਆ ਗਿਆ। ਹਰਿਆਣੇ ਨੂੰ ਤਾਂ ਟੈਂਪਰੇਰੀ ਤੌਰ ਤੇ ਇਹ ਲੀਜ਼ ਤੇ ਦਿੱਤੀਆਂ ਸੀ ਬਿਲਡਿੰਗਾਂ ਕਿ ਜਿੰਨਾ ਚਿਰ ਆਪਣੀ ਰਾਜਧਾਨੀ ਨਹੀਂ ਬਣਾ ਲੈਂਦੇ ਤੁਸੀਂ ਵਰਤ ਲਓ। ਤੇ ਹੁਣ ਕੇਂਦਰ ਉਰੇ ਹਰਿਆਣੇ ਦਾ ਪੱਕਾ ਕਬਜ਼ਾ ਕਰਾ ਕੇ ਇਹਨੂੰ ਪਰਮਾਨੈਂਟ ਯੂਟੀ ਬਣਾਉਣਾ ਚਾਹੁੰਦਾ, ਇਹ ਅਸੀਂ ਹੋਣ ਨਹੀਂ ਦਿਆਂਗੇ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਕੇਂਦਰ ਦੇ ਉੱਤੇ ਅਕਸਰ ਹੀ Punjab ਵਿਰੋਧੀ ਹੋਣ ਦੇ ਇਲਜ਼ਾਮ ਲੱਗਦੇ ਰਹੇ ਨੇ ਤੇ ਐਨਜੀਟੀ ਵੱਲੋਂ ਹੁਣੇ-ਹੁਣੇ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਨੂੰ ਮਨਜ਼ੂਰੀ ਦਿੱਤੀ ਗਈ ਹੈ, ਜਿਸ ਕਾਰਨ ਇੱਕ ਵਾਰ ਫਿਰ ਤੋਂ Punjab ਦੇ ਵਿੱਚ ਕੇਂਦਰ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਹੋ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਕੇਂਦਰ ਸਰਕਾਰ ਦੇ ਤੇ ਐਨਜੀਟੀ ਵੱਲੋਂ ਦਿੱਤੀ ਗਈ ਇਸ ਮਨਜ਼ੂਰੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਐਡਵਾਈਜ਼ਰ ਅਰਸ਼ਦੀਪ ਸਿੰਘ ਕਲੇਰ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਅਰਸ਼ਦੀਪ ਕਲੇਰ ਨੇ ਕਿਹਾ ਹੈ ਕਿ ਹਰਿਆਣਾ ਨੂੰ ਜੋ ਚੰਡੀਗੜ੍ਹ ਦੀ ਰਾਜਧਾਨੀ ਦਿੱਤੀ ਗਈ ਸੀ, ਉਹ ਟੈਂਪਰੇਰੀ ਤੌਰ ਤੇ ਦਿੱਤੀ ਗਈ ਸੀ ਤਾਂ ਕਿ ਕਿਤੇ ਹੋਰ ਹਰਿਆਣਾ ਦੇ ਵਿੱਚ ਉਹ ਆਪਣੀ ਰਾਜਧਾਨੀ ਵਿਕਸਿਤ ਕਰ ਸਕੇ। ਉਸ ਸਮੇਂ ਤੱਕ ਚੰਡੀਗੜ੍ਹ ਨੂੰ ਹਰਿਆਣਾ ਦੀ ਰਾਜਧਾਨੀ ਦੇ ਤੌਰ ਤੇ ਦਿੱਤਾ ਗਿਆ ਸੀ। ਉਹਨਾਂ ਕਿਹਾ ਹੈ ਕਿ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਦੀ ਬਿਲਡਿੰਗ ਦੀ ਚੰਡੀਗੜ੍ਹ ਦੇ ਵਿੱਚ ਮਨਜ਼ੂਰੀ ਦੇਣ ਦੇ ਨਾਲ ਹਰਿਆਣਾ ਦਾ ਇਸ ਤੇ ਪੱਕਾ ਦਾਅਵਾ ਹੋ ਜਾਵੇਗਾ। ਉਹਨਾਂ ਕਿਹਾ ਹੈ ਕਿ ਚੰਡੀਗੜ੍ਹ Punjab ਦੀ ਹੀ ਰਾਜਧਾਨੀ ਹੈ ਤੇ Punjab ਦੇ ਹੀ ਹੱਕ ਹੈ ਚੰਡੀਗੜ੍ਹ ਦੇ ਉੱਪਰ, ਤੇ ਇਸ ਦਾ ਵਿਰੋਧ ਉਹਨਾਂ ਵੱਲੋਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਉਹ ਕਿਸੇ ਵੀ ਹਾਲਤ ਦੇ ਵਿੱਚ ਵਿਧਾਨ ਸਭਾ ਦੀ ਬਿਲਡਿੰਗ ਚੰਡੀਗੜ੍ਹ ਦੇ ਵਿੱਚ ਬਣਨ ਨਹੀਂ ਦੇਣਗੇ।
ਕੇਂਦਰ ਸਰਕਾਰ ਦਾ Punjab ਦੇ ਹੱਕਾਂ ਤੇ ਇੱਕ ਹੋਰ ਵੱਡਾ ਡਾਕਾ।
ਹਰਿਆਣਾ ਜਿਹੜੀ ਵੱਖਰੀ ਵਿਧਾਨ ਸਭਾ ਬਣਾਉਣ ਨੂੰ ਫਿਰਦਾ ਚੰਡੀਗੜ੍ਹ 'ਚ, ਅੱਜ ਐਨਜੀਟੀ ਨੇ ਉਹਦੀ ਵੀ ਅਪਰੂਵਲ ਦੇ ਦਿੱਤੀ। ਮੈਨੂੰ ਸਮਝ ਨਹੀਂ ਆਉਂਦੀ ਕਿ ਕੇਂਦਰ 'ਚ ਬੈਠੀਆਂ ਹਕੂਮਤਾਂ ਇਹ Punjab ਦੇ ਹੱਕ ਖੋਹਣ ਨੂੰ ਐਡੀਆਂ ਕਾਹਲੀਆਂ ਕਿਉਂ ਰਹਿੰਦੀਆਂ, ਕਿਉਂਕਿ ਐਨਜੀਟੀ ਕੋਲ ਤਾਂ ਚੰਡੀਗੜ੍ਹ ਦੀਆਂ ਬੜੀਆਂ ਅਪਰੂਵਲਾਂ ਪੈਂਡਿੰਗ ਪਈਆਂ ਨੇ। ਉਹਨਾਂ ਚੋਂ ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਾਹਿਬਾਨਾਂ ਦੇ ਨਵੇਂ ਚੈਂਬਰ ਬਣਨੇ ਨੇ, ਜਿਨ੍ਹਾਂ ਦੀ ਬਹੁਤ ਲੋੜ ਹੈ, ਉਹ ਨਹੀਂ ਮਿਲੀਆਂ, ਪਰ ਇਹ ਵਿਧਾਨ ਸਭਾ ਦੀ ਅਪਰੂਵਲ ਇਹ ਬੜੀ ਛੇਤੀ ਆ। ਮੈਂ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਚੰਡੀਗੜ੍ਹ Punjab ਦਾ, ਇਹ Punjab ਦੇ ਬਾਈ ਪਿੰਡਾਂ ਨੂੰ ਉਜਾੜ ਕੇ ਬਣਿਆ ਗਿਆ। ਹਰਿਆਣੇ ਨੂੰ ਤਾਂ ਟੈਂਪਰੇਰੀ ਤੌਰ ਤੇ ਇਹ ਲੀਜ਼ ਤੇ ਦਿੱਤੀਆਂ ਸੀ ਬਿਲਡਿੰਗਾਂ ਕਿ ਜਿੰਨਾ ਚਿਰ ਆਪਣੀ ਰਾਜਧਾਨੀ ਨਹੀਂ ਬਣਾ ਲੈਂਦੇ ਤੁਸੀਂ ਵਰਤ ਲਓ। ਤੇ ਹੁਣ ਕੇਂਦਰ ਉਰੇ ਹਰਿਆਣੇ ਦਾ ਪੱਕਾ ਕਬਜ਼ਾ ਕਰਾ ਕੇ ਇਹਨੂੰ ਪਰਮਾਨੈਂਟ ਯੂਟੀ ਬਣਾਉਣਾ ਚਾਹੁੰਦਾ। ਇਹ ਅਸੀਂ ਹੋਣ ਨਹੀਂ ਦਿਆਂਗੇ।